Wash basin with pedestal ਕੰਪਲੀਟ ਪੰਜ ਸੌ ਰੁਪਏ ਤੋਂ।
ਅੱਛਾ, ਕੰਪਲੀਟ ਪੰਜ ਸੌ ਰੁਪਏ ਦੇ ਵਿੱਚ। ਲਓ ਜੀ ਵੀਰੋ, ਇਸ ਦੇ ਵਿੱਚ ਵੀ ਭਾਜੀ ਨੇ ਧਮਾਕਾ ਕਰ ਦਿੱਤਾ ਤੇ ਜਿਹੜਾ ਵਾਸ਼ ਬੇਸਿਨ ਮਾਰਕੀਟ ਦੇ ਵਿੱਚ ਪੰਦਰਾਂ ਸੌ ਦੋ ਹਜ਼ਾਰ ਦਾ ਵਾ, ਇੱਥੇ ਤੁਹਾਨੂੰ ਮਿਲ ਜਾਣਾ ਪੰਜ ਸੌ ਰੁਪਏ ਦੇ ਵਿੱਚ। ਭਾਜੀ
ਮੈਂ ਉਹੀ ਤੁਹਾਨੂੰ ਗਲਾਸ ਲਾਈਟ ਵਾਲਾ ਥ੍ਰੀ ਲਾਈਟਿੰਗ ਹਜ਼ਾਰ ਰੁਪਏ ਚ ਦੇ ਦਾਂਗਾ।
ਭਾਜੀ ਆ ਟੱਚ ਵਰਕ ਕਰੂਗੀ ਤਾਂ?
ਬਿਲਕੁਲ ਬਿਲਕੁਲ ਜੀ, ਤੇ ਗਾਰੰਟੀ ਨਾਲ।
ਆਹ ਕਲਰ ਚੇਂਜ ਕਲਰ ਚੇਂਜ ਇਲਾਵਾ ਦੇਖ ਲਓ, ਇੱਥੇ ਤੁਹਾਡਾ ਇੱਕ ਬਾਥਰੂਮ ਤਿਆਰ ਹੋਣਾ, ਉੱਥੇ ਭਾਜੀ ਤਿੰਨ ਬਾਥਰੂਮ ਤਿਆਰ ਕਰਕੇ ਦਊਗੇ ਤੁਹਾਨੂੰ ਸੇਮ ਪ੍ਰਾਈਸ ਦੇ ਉੱਤੇ, ਤੇ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਹਾਂ,
ਜਿਹੜੀ
ਟਾਈਪ ਅਸੀਂ ਤੁਹਾਨੂੰ ਬਰਾਸ ਵਿੱਚ, ਪਿੱਤਲ ਦੇ ਵਿੱਚ ਢਾਈ ਸੌ ਰੁਪਏ ਤੋਂ ਸਟਾਰਟਿੰਗ ਦੇ ਦਾਂਗੇ।
ਭਾਜੀ ਪੱਕੀ ਗੱਲ ਆ ਨਾ, ਪਿੱਤਲ ਆ ਕਿਤੇ ਵੀ?
ਬਿਲਕੁਲ, ਪਿੱਤਲ ਦੇ ਵਿੱਚ, ਪਿੱਤਲ ਦੀ ਮਾਰਕੀਟ 'ਚ ਇਹੀ ਤੁਹਾਨੂੰ ਜੀ ਪੰਜ ਹਜ਼ਾਰ ਪਚਵੰਜਾ ਸੌ ਦੀ ਮਿਲਦੀ ਆ, ਤੇ ਉਹੀ ਅਸੀਂ ਤੁਹਾਨੂੰ ਛੱਬੀ ਸੌ ਰੁਪਏ ਦੀ,
ਭਾਜੀ ਪੱਕੀ ਗੱਲ ਆ, ਛੱਬੀ ਸੌ ਰੁਪਏ ਦੇ ਵਿੱਚ
ਛੱਬੀ ਸੌ ਰੁਪਏ ਦੀ ਫਸਟ ਕੁਆਲਿਟੀ ਦਾ ਮਾਲ ਹੋਊਗਾ, ਛੱਬੀ ਸੌ ਰੁਪਏ ਦੀ sheet Single sheet.
Single piece। ਇਹ ਕਿਉਂਕਿ ਮਾਰਕੀਟ ਦੇ ਵਿੱਚ ਛੇ ਛੇ ਹਜ਼ਾਰ ਦੀ ਵੇਚੀ ਜਾ ਰਹੀ ਹੈ, ਤੁਸੀਂ ਤਿੰਨ ਗੁਣਾ ਜ਼ਿਆਦਾ ਰੇਟ ਥੱਲੇ ਦੱਸਤਾ ਵਾ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰ ਚੁੱਕਿਆ, ਇਹ ਸਾਡਾ ਕੁਆਂਟੀਟੀ ਦੇ ਕੰਮ ਆ ਆਹ ਕੰਮ।
ਕੁਆਂਟੀਟੀ ਦੇ ਕਰਕੇ ਤਾਂ ਥੱਲੇ ਆ ਵੀ ਇਸ ਰੇਟ ਤੇ ਮਿਲੂਗਾ ਸਾਰਿਆਂ ਨੂੰ ਮਾਲ।
ਤੇ ਹਾਂ, ਇਹ ਇੱਕ ਆਫਰ ਹੋਰ, ਜੇ ਬਾਈ ਚਾਂਸ ਇਹ ਮੰਨ ਲਓ ਸ਼ੇਅਰ ਕਰਕੇ ਆਉਂਦਾ, ਵੀਡੀਓ ਸ਼ੇਅਰ ਕਰਕੇ ਆਏਗਾ, ਤਾਂ ਉਹਦੇ ਲਈ ਮੈਂ ਸਪੈਸ਼ਲ ਗਿਫਟ ਸਪਰੇ ਸੈੱਟ ਜੈਟਸ, ਇਹਦੀ ਦੋ ਸੌ ਰੁਪਏ ਕੋਸਟ ਹੈ, ਤੇ ਇਹ ਮੈਂ ਸਭ ਨੂੰ ਫ੍ਰੀ ਦਾ ਫ੍ਰੀ ਦਵਾਂਗਾ ਜਿਹੜਾ ਵੀ ਸ਼ੇਅਰ ਕਰ।
ਵੀਡੀਓ ਸ਼ੇਅਰ ਕਰਕੇ ਆਵੇ ਆਪਣੀ, ਤੇ ਜੈਟ ਫ੍ਰੀ ਆ, ਫ੍ਰੀ ਦੋਗੇ ਤੁਸੀਂ। ਲਓ ਜੀ, ਲਓ ਵੀ ਦੋਸਤੋ, ਅੱਜ ਦੀ ਵੀਡੀਓ ਤੁਹਾਡੀ ਬਹੁਤ ਫਾਇਦੇਮੰਦ ਹੋਣ ਵਾਲੀ ਆ। Lakhanpal zero zero seven ਦੀ ਇਸ ਵੀਡੀਓ ਦੇ ਵਿੱਚ ਸਾਡੇ ਸਾਰੇ ਵੀਰਾਂ ਦਾ ਸਵਾਗਤ ਆ, ਕਿਉਂਕਿ ਅੱਜ ਅਸੀਂ ਆਏ ਆ ਜੀ ਐਸ ਗੋਗਨਾ sanitary ਵਾਲੇ ਆ, ਜੋ ਕਿ ਬਹੁਤ ਫੇਮਸ ਆ ਲੁਧਿਆਣੇ ਦੇ ਵਿੱਚ, ਜਿਨ੍ਹਾਂ ਦੇ ਰੇਟ ਦੇ ਬਹੁਤ ਚਰਚੇ ਆ। ਤੇ ਤੁਸੀਂ ਇੱਧਰ ਵੀ ਸ਼ਾਪ ਉੱਪਰ ਦੇਖ ਸਕਦੇ ਹੋ, ਇੱਧਰ ਵੀ ਭਾਜੀ ਹੋਣਾ ਦੀ ਸ਼ਾਪ ਦਾ ਲੋਗੋ ਉੱਪਰ ਲੱਗਿਆ, ਬੋਰਡ ਲੱਗਿਆ ਵਾ। ਭਾਜੀ ਐਡਰੈਸ ਬਾਰੇ ਸਮਝਾ ਦਿਓ, ਕਿਉਂਕਿ ਜਿੱਦਾਂ ਦੇ ਤੁਸੀਂ ਪ੍ਰਾਈਸ ਤੁਹਾਨੂੰ ਮੈਂਸ਼ਨ ਕੀਤੇ ਆ ਤੇ ਕਸਟਮਰਾਂ ਦੇ ਬਹੁਤ ਫੋਨ ਆਣੇ ਆ, ਉਹਦੇ ਨਾਲ ਐਡਰੈਸ ਆਪਾਂ ਪਹਿਲਾਂ ਹੀ ਵੀਡੀਓ ਦੀ ਸਟਾਰਟਿੰਗ 'ਚ ਦੱਸ ਦਈਏ।
ਬੋਲੇ ਆਪਣਾ ਮੇਰੀ ਪਹਿਲਾਂ ਤਾਂ ਦੱਸਦਾ ਵੀ ਇਹ ਚਾਲੀ ਸਾਲ ਪੁਰਾਣੀ ਦੁਕਾਨ ਹੈ, Gogna sanitation, new Shimlapuri, Chimni road, ਨੇੜੇ ਪੁਲਿਸ ਚੌਂਕੀ।
ਲਓ ਜੀ ਭਾਜੀ, ਜਿੱਦਾਂ ਇਹ ਭਾਜੀ ਵਾਸ਼ ਬੇਸਿਨ ਆ, ਮਾਰਕੀਟ ਦੇ ਵਿੱਚ ਪੰਦਰਾਂ ਸੌ ਦੋ ਹਜ਼ਾਰ ਦਾ ਮਿਲਦਾ ਵਾ, ਤੇ ਹੁਣ ਤੁਸੀਂ ਸਾਡਾ ਬੈਨੀਫਿਟ ਜਿਹੜੇ ਵਿਊਅਰ ਆ ਵੀਡੀਓ ਦੇਖਣ ਵਾਲੇ, ਉਹਨਾਂ ਦਾ ਕਿੱਦਾਂ ਕਰਵਾਓਗੇ?
ਜਿਹੜਾ ਇਹੀ ਮਾਰਕੀਟ 'ਚ ਮਿਲਦਾ ਜੀ, ਇਹੀ ਵਾਸ਼ ਬੇਸਨ ਅਸੀਂ ਇੱਦਾਂ ਪੂਰਾ ਸੈੱਟ ਪੰਜ ਸੌ ਰੁਪਏ ਦਾ ਦੇ ਦਾਂਗੇ।
ਕੰਪਲੀਟ ਥੱਲੇ ਵੀ ਚਾਹੀਦਾ, ਇਹ ਨਹੀਂ ਉੱਪਰਲਾ ਕੱਲਾ ਆਪਾਂ ਦੇਤਾ, ਥੱਲੇ ਜਿਹੜੀ ਲੈਗ ਆ ਉਹ ਨਹੀਂ ਦੇਣੀ।
ਹਾਂ, ਨਹੀਂ ਨਾ, ਨਹੀਂ ਨਹੀਂ, ਵਾਸ਼ ਬੇਸਨ ਵਿਦ ਪੈਡੈਸਟਲ ਕੰਪਲੀਟ ਪੰਜ ਸੌ ਰੁਪਏ ਤੋਂ।
ਅੱਛਾ, ਕੰਪਲੀਟ ਪੰਜ ਸੌ ਰੁਪਏ ਦੇ ਵਿੱਚ। ਲਓ ਜੀ ਵੀਰੋ, ਇਸ ਦੇ ਵਿੱਚ ਵੀ ਭਾਜੀ ਨੇ ਧਮਾਕਾ ਕਰ ਦਿੱਤਾ ਤੇ ਜਿਹੜਾ ਵਾਸ਼ ਬੇਸਿਨ ਮਾਰਕੀਟ ਦੇ ਵਿੱਚ ਪੰਦਰਾਂ ਸੌ ਦੋ ਹਜ਼ਾਰ ਦਾ ਵਾ, ਇੱਥੇ ਤੁਹਾਨੂੰ ਮਿਲ ਜਾਣਾ ਪੰਜ ਸੌ ਰੁਪਏ ਦੇ ਵਿੱਚ। ਭਾਜੀ ਆਹ ਟੈਬ ਬਹੁਤ ਸੋਹਣੀਆਂ ਲੱਗਦੀਆਂ, ਮਾਰਕੀਟ 'ਚ ਦੇਖਿਆ ਤਕਰੀਬਨ ਅੱਠ ਸੌ, ਹਜ਼ਾਰ, ਦੋ ਹਜ਼ਾਰ ਦੀਆਂ ਪਾਈਆਂ ਹੁੰਦੀਆਂ ਵਾ, ਤੇ ਤੁਹਾਡੀ ਰੇਂਜ ਕੀ ਹੈ ਮਾਰਕੀਟ ਨਾਲੋਂ ਡਿਫਰੈਂਟ ਜਿਹੜਾ ਤੁਸੀਂ ਕਰ ਰਹੇ ਹੋ ਵੀਡੀਓ ਦੇ ਵਿੱਚ, ਦੱਸੋ ਕੀ ਰੇਟ ਦਓਗੇ?
ਇਹੀ ਜਿਹੜੀ ਟਾਈਪ ਅਸੀਂ ਤੁਹਾਨੂੰ ਬਰਾਸ ਵਿੱਚ, ਪਿੱਤਲ ਦੇ ਵਿੱਚ ਢਾਈ ਸੌ ਰੁਪਏ ਤੋਂ ਸਟਾਰਟਿੰਗ ਦੇ ਦਾਂਗੇ।
ਭਾਜੀ ਪੱਕੀ ਗੱਲ ਆ ਨਾ, ਪਿੱਤਲ ਆ ਕਿਤੇ ਵੀ?
ਬਿਲਕੁਲ, ਪਿੱਤਲ ਦੇ ਵਿੱਚ, ਪਿੱਤਲ ਦੀ ਬੋਡੀ ਦੇ ਵਿੱਚ।
ਵੀਡੀਓ ਦੇ ਚੱਕਰ 'ਚ ਆਪਣਾ ਘਾਟਾ ਜਾਂ ਨੁਕਸਾਨ ਨਾ ਕਰਵਾ ਲਿਓ।
ਹਾਂ ਬਿਲਕੁਲ, ਨਹੀਂ ਨਹੀਂ,
ਜਿਹੜੀ ਮਾਰਕੀਟ 'ਚ ਚੀਜ਼ ਅੱਠ ਸੌ ਨੌ ਸੌ ਰੁਪਏ ਦੀ ਆ, ਤੁਸੀਂ ਢਾਈ ਸੌ ਦੀ ਕਹਿਤੀ ਆ।
ਢਾਈ ਸੌ ਰੁਪਏ ਤੋਂ ਸਾਡੇ ਕੋਲ ਇਹੀ ਲੌਂਗ ਨੋਜ਼ ਦਾ।
ਲੌਂਗ ਨੋਇਜ਼ ਵਾਲੀ ਜਿਹੜੀ ਮਾਰਕੀਟ ਦੇ ਵਿੱਚ ਚਾਰ ਪੰਜ ਸੌ ਅੱਠ ਸੌ ਰੁਪਏ ਦੀ ਅਲੱਗ-ਅਲੱਗ ਪ੍ਰਾਈਸ 'ਚ ਵੇਚੀ ਜਾ ਰਹੇ ਆ।
ਹਾਂ ਦਾ, ਹਾਂ, ਇਹੀ
ਤੇ ਬਾਕੀ ਇਹਨਾਂ ਟੈਪ ਦਾ ਕੀ ਪ੍ਰਾਈਸ ਆ ਭਾਜੀ, ਉਹਦੇ ਬਾਰੇ ਵੀ?
ਇਹ ਵੀ ਟੇਪ ਕਾਫੀ ਜਿੱਦਾਂ ਦੀ ਕੁਆਲਿਟੀ ਤੁਹਾਨੂੰ ਚਾਹੀਦੀ ਹੈ, ਸਾਢੇ ਚਾਰ ਸੌ, ਸਾਢੇ ਪੰਜ ਸੌ, ਸਾਢੇ ਛੇ ਸੌ। ਇਹ ਵੀ ਸਾਡੇ ਕੋਲ ਜਿਹੜੀ ਆ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਵਾਸ਼ ਬੇਸਨ ਵਾਲੀ ਵੀ।
ਤੇ ਜਿੱਦਾਂ ਜਿਹੋ ਜਿਹੀ ਕੁਆਲਿਟੀ ਲੈਣੀ ਆ, ਹਰ ਇੱਕ ਤਰ੍ਹਾਂ ਦੀ ਅਵੇਲੇਬਲ ਆ, ਜਿੰਨੀ ਮਰਜ਼ੀ ਹੈਵੀ, ਜਿੰਨੀ ਮਰਜ਼ੀ ਲਾਈਟ, ਸਭ ਮਿਲ ਜਾਏਗੀ।
ਵੀ ਜਿਹੜਾ ਰੇਟ ਮਾਰਕੀਟ ਦੇ ਵਿੱਚ ਹਜ਼ਾਰਾਂ ਚ ਆ, ਉਹ ਤੁਸੀਂ ਸੌਆਂ ਦੇ ਵਿੱਚ ਰੱਖਿਆ ਵਾ।
ਸੌ, ਹਾਂ, ਸੌਆਂ ਦੇ ਵਿੱਚ।
ਇਹ ਤੁਸੀਂ ਮਤਲਬ ਕਿੱਦਾਂ ਕਰ ਪਾ ਰਹੇ ਹੋ ਚੀਜ਼ ਨੂੰ? ਜਿੱਦਾਂ ਨੋਰਮਲ ਸ਼ਾਪ ਦੇ ਉੱਪਰ ਆਹੀ ਚੀਜ਼ ਲਿਖੀ ਵੀ ਸੋਲਾਂ ਸੌ ਕਹਿ ਰਹੇ, ਕੋਈ ਟੈਬ ਦਾ ਅੱਠ ਸੌ ਰੁਪਏ ਕਹਿ ਰਿਹਾ, ਤੁਸੀਂ ਤਾਂ ਅੱਧੋ ਅੱਧ ਤੋਂ ਵੀ ਥੱਲੇ ਦੇ ਰਹੇ ਹੋ।
ਜਿਵੇਂ ਆਮ ਮਾਰਕੀਟ ਤੁਸੀਂ ਕੁਆਂਟੀਟੀ ਦਾ, ਮੈਂ ਤੁਹਾਨੂੰ ਅੰਦਰ ਆਪਣਾ ਸਟਾਕ ਦਿਖਾਉਣਾ, ਤੁਸੀਂ ਦੇਖ ਚੁੱਕੇ ਹੋ। ਸਾਡੇ ਕੋਲੇ ਅਸੀਂ ਕੁਆਂਟੀਟੀ ਤੇ ਹੈ, ਹਾਂ, ਕੁਆਂਟੀਟੀ ਤੇ ਬਾਏ ਕਰਦੇ ਹਾਂ।
ਕੁਆਂਟੀਟੀ ਤੇ ਬਾਏ ਕਰਦੇ ਤੁਸੀਂ
ਸਾਡੀ ਜਿੰਨੀ ਵੀ ਪਰਚੇਜ A to Z, ਮੰਨ ਲਓ ਚਾਈਨਾ ਵੇਰਾ ਗੁਜਰਾਤ ਤੋਂ ਬਣਦਾ, ਤਾਂ ਅਸੀਂ ਗੁਜਰਾਤ ਤੋਂ ਹੀ ਕੰਟੇਨਰ ਆਣੇ ਨੇ।
ਕੰਟੇਨਰਾਂ ਦੇ ਕਰਕੇ ਇਹਦਾ ਪ੍ਰਾਈਸ ਇਸ ਰੇਂਜ 'ਚ ਆ ਸਕਦਾ ਵਾ, ਨਹੀਂ ਤਾਂ ਨਾਰਮਲੀ ਆਪਾਂ ਨੂੰ ਇਸ ਪ੍ਰਾਈਸ ਦੇ ਵਿੱਚ ਬਰਾਸ ਵਾਲੀ ਟੂਟੀਆਂ ਦੇਖਣ ਨੂੰ ਨਹੀਂ ਮਿਲਦੀਆਂ,
ਹਾਂ, ਇਹ ਇਸ ਰੇਂਜ। ਹਾਂ, ਜਿਵੇਂ ਆਮ ਹਾਂ ਆਮ ਸ਼ੋਪ ਤੇ ਮੰਨ ਲਓ ਥੋੜੀ ਕੁਆਂਟੀਟੀ ਹੁੰਦੀ ਹੈ, ਚਾਹੇ ਕੋਈ ਸਾਡੇ ਕੋਲ ਤੁਸੀਂ ਹਜ਼ਾਰਾਂ ਦੀ ਕੁਆਂਟੀਟੀ ਲਓ।
ਤੇ ਹਜ਼ਾਰਾਂ ਦੇ ਵਿੱਚ ਵੀ ਇਹ ਪੀਸ ਮਿਲ ਜਾਊਗੇ।
ਬਿਲਕੁਲ। ਉਸ ਤੋਂ ਬਾਅਦ ਜਿਵੇਂ ਆਮ ਤੁਸੀਂ ਚਾਈਨਾ ਵੇਅਰ ਮੰਨ ਲਓ ਸੀਟਾਂ ਲਗਾ ਲਓ।
ਆ ਗਲਾਸ ਜਿਹੜੇ ਵਗੈਰਾ ਵਾ, ਲਾਈਟ ਵਾਲੇ ਗਲਾਸ ਵਾ ਜੀ ਬਹੁਤ ਟ੍ਰੈਂਡਿੰਗ ਆ।
ਹਾਂ ਹਾਂ, ਲਾਈਕ ਹਾਂ,
ਇਹ ਤਿੰਨ ਤਿੰਨ ਹਜ਼ਾਰ ਦੇ ਆ, ਚਾਰ ਚਾਰ ਹਜ਼ਾਰ ਦੇ ਆ। ਤੇ ਹੁਣ ਤੁਹਾਡੇ ਕੋਲ ਆਫਰ ਕੀ ਹੈ? ਇਹ 'ਚ ਵੀ ਆਫਰ ਲੈ ਕੇ ਜਾਣਾ ਤੁਹਾਡੇ ਤੋਂ।
ਇਹ ਬਿਲਕੁਲ ਬਿਲਕੁਲ ਇਹੀ ਜਿਹੜੀ ਤੁਹਾਨੂੰ ਅਸੀਂ ਜਿਹੜੀ ਮਾਰਕੀਟ ਦੇ ਵਿੱਚ ਦੋ ਹਜ਼ਾਰ, ਢਾਈ ਹਜ਼ਾਰ, ਸਤਾਰਾਂ ਸੌ ਮੰਨ ਲਓ ਘੱਟ ਤੋਂ ਘੱਟ ਮਿਲੇਗਾ, ਮੈਂ ਉਹੀ ਤੁਹਾਨੂੰ ਗਲਾਸ ਲਾਈਟ ਵਾਲਾ ਥ੍ਰੀ ਲਾਈਟਿੰਗ ਹਜ਼ਾਰ ਰੁਪਏ ਚ ਦੇ ਦਾਂਗਾ।
ਭਾਜੀ, ਆ ਟੱਚ ਵਰਕ ਕਰੂਗੀ ਤਾਂ?
ਬਿਲਕੁਲ ਬਿਲਕੁਲ ਜੀ, ਤੇ ਗਾਰੰਟੀ ਨਾਲ।
ਆਹ ਤਾਂ ਕਲਰ ਚੇਂਜ ਕਲਰ ਚੇਂਜ ਵਾਲਾ ਵਾ, ਦੇਖ ਲਓ ਕਿਤੇ ਰੇਟ ਇਹਦਾ ਚੱਕਣਾ ਦਾ ਹੀ ਵੀ ਕਲਰ ਚੇਂਜ ਵਾਲਾ ਤੇ ਤੁਹਾਨੂੰ ਮਹਿੰਗਾ ਮਿਲੂਗਾ।
ਹਾਂ, ਨਹੀਂ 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 ਨਹੀਂ, ਇਹ ਚ ਟ੍ਰਿਪਲ ਲਾਈਟ ਹੋਏਗੀ ਜੀ, ਤਿੰਨ ਲਾਈਟ ਚੇਂਜਰ ਆ ਤੇ ਫੁੱਲ ਗਾਰੰਟੀ ਨਾਲ, ਫੁੱਲ ਗਾਰੰਟੀ ਨਾਲ।
ਅੱਛਾ, ਗਾਰੰਟੀ ਵੀ ਨਾਲ ਹੋਊਗੀ ਇਹਦੀ?
ਹਾਂ ਵੀ ਇਹ ਤੁਹਾਨੂੰ ਗਾਰੰਟੀ ਨਾਲ ਆ, ਬਾਈ ਚਾਂਸ ਤੁਸੀਂ ਕਹਿੰਦੇ ਘਰੇ ਜੀ ਮਹੀਨੇ ਬਾਅਦ ਖਰਾਬ ਹੋ ਗਿਆ, ਪੰਦਰਾਂ, ਹਾਂ ਹਾਂ, ਅਸੀਂ ਤੁਹਾਨੂੰ ਪੀਸ ਬਦਲ ਕੇ ਪੀਸ ਟੂ ਪੀਸ ਨਾਲ ਹੈਂਡ ਟੂ ਹੈਂਡ, ਹਾਂ, ਰਿਪਲੇਸਮੈਂਟ ਦਵਾਂਗੇ।
ਲਾਈਟ ਬੰਦ ਹੋ ਗਈ ਆ, ਫਾਇਦਾ ਕੀ ਇਹਦੀ? ਟੱਚ ਬੰਦ ਹੋ ਗਈ, ਕੋਈ ਰਿਪਲੇਸਮੈਂਟ ਮਿਲੂਗੀ। ਇਹ ਨਹੀਂ ਆ ਵੀ ਰਿਪੇਅਰ ਕਰਕੇ ਦਾਂਗੇ ਜਾਂ ਕੁਛ, ਰਿਪਲੇਸਮੈਂਟ ਮਿਲ ਜੂਗੀ, ਪੀਸ ਨਵਾਂ ਮਿਲ ਜੂਗਾ।
ਨਾ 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 ਨਾ, ਨਾਲ ਦੀ ਨਾਲ ਹੀ, ਹਾਂਜੀ, ਬਿਲਕੁਲ ਨਵਾਂ ਦੇ ਦਾਂਗੇ। ਉਸ ਤੋਂ ਬਾਅਦ ਸਾਡੇ ਕੋਲੇ ਸੀਟਾਂ
ਆ ਸਿੰਗਲ ਪੀਸ ਜਿਹੜੀ ਸੀਟ ਵਗੈਰਾ ਵਾ, ਤੇ ਇਹਨਾਂ ਦਾ ਕੀ ਰੇਟ ਆ ਭਾਜੀ? ਕਿਉਂਕਿ ਟ੍ਰੈਂਡਿੰਗ ਦੇ ਵਿੱਚ ਆਹੀ ਜ਼ਿਆਦਾ ਚੱਲ ਰਹੀਆਂ ਵਾ ਅੱਜ ਕੱਲ।
ਜਿਹੜੀ ਮਾਰਕੀਟ 'ਚ ਇਹੀ ਤੁਹਾਨੂੰ ਜੀ ਪੰਜ ਹਜ਼ਾਰ ਪਚਵੰਜਾ ਸੌ ਦੀ ਮਿਲਦੀ ਆ, ਤੇ ਉਹੀ ਅਸੀਂ ਤੁਹਾਨੂੰ ਛੱਬੀ ਸੌ ਰੁਪਏ ਦੀ,
ਭਾਜੀ, ਪੱਕੀ ਗੱਲ ਆ ਛੱਬੀ ਸੌ ਰੁਪਏ ਦੇ ਵਿੱਚ
ਛੱਬੀ ਸੌ ਰੁਪਏ ਦੀ ਫਸਟ ਕੁਆਲਿਟੀ ਦਾ ਮਾਲ ਹੋਊਗਾ, ਛੱਬੀ ਸੌ ਰੁਪਏ ਦੀ ਸੀਟ ਦੇ, Single seat.
ਸਿੰਗਲ ਪੀਸ? ਇਹ ਕਿਉਂਕਿ ਮਾਰਕੀਟ ਦੇ ਵਿੱਚ ਛੇ ਛੇ ਹਜ਼ਾਰ ਦੀ ਵੇਚੀ ਜਾ ਰਹੀ ਹੈ, ਤੁਸੀਂ ਤਿੰਨ ਗੁਣਾ ਜ਼ਿਆਦਾ ਰੇਟ ਥੱਲੇ ਦੱਸਤਾ ਵਾ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰ ਚੁੱਕਿਆ, ਇਹ ਸਾਡਾ ਕੁਆਂਟੀਟੀ ਤੇ ਕੰਮ ਆ ਆ ਕੰਮ ਤੇ।
ਕੁਆਂਟੀਟੀ ਦੇ ਕਰਕੇ ਤਾਂ ਥੱਲੇ ਆ, ਵੀ ਇਸ ਰੇਟ ਤੇ ਮਿਲੂਗਾ ਸਾਰਿਆਂ ਨੂੰ ਮਾਲ।
ਹਾਂ, ਇਹ ਇੱਕ ਆਫਰ ਹੋਰ, ਜੇ ਬਾਈ ਚਾਂਸ ਇਹ ਤੁਸੀਂ ਮੰਨ ਲਓ ਸ਼ੇਅਰ ਕਰਕੇ ਆਉਂਦਾ, ਵੀਡੀਓ ਸ਼ੇਅਰ ਕਰਕੇ ਆਏਗਾ, ਤਾਂ ਉਹਦੇ ਲਈ ਮੈਂ ਸਪੈਸ਼ਲ ਗਿਫਟ ਸਪਰੇ ਸੈੱਟ ਜੈਟਸ, ਇਹਦੀ ਦੋ ਸੌ ਰੁਪਏ ਕੋਸਟ ਹੈ, ਤੇ ਇਹ ਮੈਂ ਸਭ ਨੂੰ ਫ੍ਰੀ ਫ੍ਰੀ ਦਵਾਂਗਾ ਜਿਹੜਾ ਵੀ ਸ਼ੇਅਰ ਕਰਕੇ ਆ ਜਾਏਗਾ ਉਹਦੇ ਨਾਲ।
ਵੀਡੀਓ ਸ਼ੇਅਰ ਕਰਕੇ ਆਵੇ ਆਪਣੇ। ਤੇ ਜੈਟ ਫ੍ਰੀ ਆ, ਫ੍ਰੀ ਦੋਗੇ ਤੁਸੀਂ? ਲਓ ਜੀ ਭਾਜੀ, ਉਹਨਾਂ ਨੇ ਇੱਕ ਹੋਰ ਫ੍ਰੀ ਡੀਲ ਦੇਤੀ ਆ। ਬਸ ਵੀਡੀਓ ਸ਼ੇਅਰ ਕਰਨਾ ਵਾ, ਸ਼ੇਅਰ ਵਾਲੇ ਬਟਨ ਤੇ ਦਬਾ ਦਿਓ, ਲਗਾ ਦਿਓ ਅੰਗੂਠਾ, ਤੇ ਆਹ ਗਿਫਟ ਹੋ ਜਾਣਾ ਤੁਹਾਡਾ ਵੀਰੋ। ਨੂੰ ਵਾਸ਼ ਬੇਸਿਨ ਸਿੰਗਲ ਪੀਸ ਜਿਹੜੇ ਹੁੰਦੇ ਆ, ਡਮਰੂ ਵੀ ਕਹਿ ਦਿੰਦੇ ਆ, ਤੇ ਇਹ ਮਾਰਕੀਟ 'ਚ ਤਿੰਨ ਹਜ਼ਾਰ ਪੈਂਤੀ ਸੌ ਦਾ ਵਿਕਦਾ। ਜੇ ਤੁਹਾਡੇ ਕੋਲ ਆਈਏ ਸਪੈਸ਼ਲ ਕੀ ਰੇਟ ਮਿਲੂਗਾ ਭਾਜੀ?
ਅਸੀਂ ਜੀ ਇਹ ਜਿਹੜਾ ਸਹੀ ਜਿਹੜਾ ਇਸ ਕੁਆਲਿਟੀ ਦਾ ਵਾਸ਼ ਬੇਸਿਨ ਹੈ, ਅਠੱਤੀ ਸੌ ਰੁਪਏ ਦੀ ਰੇਂਜ 'ਚ ਮਾਰਕੀਟ 'ਚ ਵਿਕਦਾ, ਲੇਕਿਨ ਸਾਡੇ ਕੋਲੋਂ ਇਹੀ ਚੀਜ਼ ਤੁਹਾਨੂੰ ਪੰਦਰਾਂ ਸੌ ਰੁਪਏ ਤੋਂ ਸਟਾਰਟ ਹੋ ਜੂ ਕਲਰ 'ਚ,
ਸੇਮ ਇਹੀ ਪੀਸ ਪੰਦਰਾਂ ਸੌ ਰੁਪਏ ਦੇ ਵਿੱਚ ਜਿਹੜਾ ਮਰਜ਼ੀ ਆ ਕੇ ਲੈ ਕੇ ਜਾ ਸਕਦਾ ਵਾ।
ਸੇਮ ਇਹੀ ਚੀਜ਼ ਜਿਹੜਾ ਮਰਜ਼ੀ ਆ ਕੇ ਲੈ ਕੇ ਜਾ ਸਕਦਾ। ਜੇ ਇਹੀ ਤੁਸੀਂ ਪਲੇਨ ਵਾਈਟ ਲੈਂਦੇ ਹੋ ਤਾਂ ਸਾਡੇ ਕੋਲ ਤੇਰਾਂ ਸੌ 'ਚ ਵੀ ਸ਼ੁਰੂ ਹੋ ਜਾਂਦਾ।
ਅੱਛਾ, ਇਹ ਤੋਂ ਵੀ ਸਟਾਰਟਿੰਗ ਥੱਲੇ ਰੇਟ 'ਚ ਵੀ ਤੁਹਾਡੇ ਕੋਲ ਪਈ ਆ ਵੀ ਮਤਲਬ ਬੈਨੀਫਿਟ ਹੀ ਬੈਨੀਫਿਟ ਆ ਇਸ ਵੀਡੀਓ ਦੇ ਵਿੱਚ ਆ।
ਹਾਂ, ਸਾਡੇ ਕੋਲ ਤੇਰਾਂ ਸੌ 'ਚ ਸ਼ੁਰੂ ਹੋ ਜਾਂਦੀ ਹੈ।
ਤੁਸੀਂ ਦੇਖ ਸਕਦੇ ਹੋ ਵੈਰਾਈਟੀ ਕਿੰਨੀ ਅਲੱਗ-ਅਲੱਗ ਤਰੀਕੇ ਦੀ ਆ।
ਹਰੇਕ ਕਲਰ ਦੇ ਵਿੱਚ ਅਵੇਲੇਬਲ ਆ, ਉਸ ਹਿਸਾਬ ਨਾਲ ਪ੍ਰਾਈਸ ਥੋੜਾ ਉੱਪਰ ਨੀਚੇ ਹੋ ਜਾਂਦੇ ਆ।
ਹਾਂ
ਸਟਾਰਟਿੰਗ ਪੰਦਰਾਂ ਸੌ ਰੁਪਏ ਤੋਂ ਵੀ ਸ਼ੁਰੂ ਹੈ ਜੀ।
ਹਾਂਜੀ।
ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਹਰੇਕ ਪ੍ਰਕਾਰ ਦੀ ਤੁਹਾਨੂੰ ਮਤਲਬ ਵੈਨਿਟੀ ਹੋ ਗਈ ਜਾਂ ਟਾਇਲਟ ਸੀਟ ਹੋ ਗਈ, ਸਿੰਗਲ ਪੀਸ ਹੋ ਗਈਆਂ, ਤੁਹਾਨੂੰ ਇੱਥੋਂ ਹੀ ਮਿਲ ਜਾਣਾ। ਮਤਲਬ ਕਿਤੇ ਜਾਣ ਦੀ ਲੋੜ ਨਹੀਂ ਹੈ ਭਾਜੀ ਉਹਨਾਂ ਕੋਲ ਸਟਾਕ ਫੁੱਲ ਆ। ਜੇ ਇੱਕੋ ਹੀ ਸ਼ਾਪ ਦੇ ਉੱਤੋਂ ਹਰੇਕ ਚੀਜ਼ ਤੁਹਾਨੂੰ ਆਪਣੇ ਘਰ ਦੇ ਲਈ ਮਿਲ ਜਾਊਗੀ। ਇੱਥੇ ਭਾਜੀ ਉਹਨਾਂ ਕੋਲ ਆਓ, ਸੰਪਰਕ ਕਰੋ, ਡੀਲਿੰਗ ਬਹੁਤ ਵਧੀਆ ਭਾਜੀ ਉਹਨਾਂ ਦੀ ਤੇ ਆਫਰ ਇੱਕ ਤੋਂ ਇੱਕ ਲੈ ਕੇ ਆਏ ਆ। ਇਹ ਵੀਡੀਓ ਨੂੰ ਬਸ ਸ਼ੇਅਰ ਕਰਨਾ ਨਹੀਂ ਭੁੱਲਣਾ। ਤੇ ਤੁਸੀਂ ਦੇਖ ਸਕਦੇ ਹੋ ਕੁਆਲਿਟੀਆਂ ਤੇ ਵੈਰਾਈਟੀਆਂ ਕਿੰਨੇ ਅਲੱਗ-ਅਲੱਗ ਪੀਸ ਆ ਜਿਹੜੇ ਘਰ ਦੀ ਤੁਹਾਡੇ ਸੋਹਣਾ ਪਾਣਾ ਹੋਰ ਉਹਨੂੰ ਚਮਕਾ ਦੂਗੇ। ਭਾਜੀ ਜਿਹੜਾ ਇਹ ਹੈਂਡਮੇਡ ਸਿੰਕ ਜਿਹੜੇ ਆ, ਇਹਨਾਂ ਦੇ ਵਿੱਚ ਨੋਇਸ ਵਗੈਰਾ ਨਹੀਂ ਆਉਂਦੀ ਤੇ ਲਗਭਗ ਘਰਾਂ ਦੇ ਵਿੱਚ ਆਹੀ ਲਗਾਏ ਜਾ ਰਹੇ ਆ ਤੇ ਮਾਰਕੀਟ 'ਚ ਇਹ ਵੀ ਕਾਫੀ ਹਾਈ ਰੇਂਜ ਦੇ ਵਿੱਚ, ਤੇ ਤੁਹਾਡੇ ਕੋਲ ਇਹ 'ਚ ਕੀ ਬੈਨੀਫਿਟ ਦੋਗੇ ਤੁਸੀਂ ਸਾਨੂੰ?
ਜਿਹੜਾ ਮਾਰਕੀਟ ਦੇ ਵਿੱਚ ਆ ਕੋਈ ਛੇ ਹਜ਼ਾਰ, ਕੋਈ ਸੱਤ ਹਜ਼ਾਰ, ਕੋਈ ਪੰਜ ਹਜ਼ਾਰ ਇਦਾਂ ਵੇਚਦੇ ਨੇ, ਲੇਕਿਨ ਉਹੀ ਚੀਜ਼ ਸਾਡੇ ਕੋਲੋਂ same quality, same same product ਤੁਹਾਨੂੰ ਚੌਵੀ ਸੌ ਰੁਪਏ ਦਾ ਡਬਲ ਸਿੰਕ।
Same product, ਸਿੰਗਲ ਜਾਂ ਡਬਲ ਭਾਜੀ?
ਨਹੀਂ, ਡਬਲ।
ਡਬਲ ਵਾਲਾ ਇਹੀ ਪੀਸ ਹੋਊਗਾ, ਪਾਈਪ ਵਗੈਰਾ ਨਾਲ ਹੋਊਗੇ ਭਾਜੀ, ਸਾਰਾ ਕੰਪਲੀਟ।
ਹਾਂ, ਸਾਰਾ ਪਾਈ ਹਾਂ ਪਾਈਪ, ਫਰੂਟ ਬਾਸਕਟ ਇਹ ਸਾਰਾ ਨਾਲ ਹੀ ਮਿਲੇਗਾ। ਜਿਵੇਂ ਫਰੂਟ ਬਾਸਕਟ ਹੋ ਗਈ ਇਹਦੀ, ਹਾਂ ਜਾਲੀ ਪੈ, ਹਾਂ ਇਹ ਸਾਰਾ।
ਸਾਈਡ ਦੇ ਉੱਤੇ ਫਰੂਟ ਵਗੈਰਾ ਧੋ ਕੇ ਆਪਾਂ ਬਾਸਕਟ ਦੇ ਵਿੱਚ ਰੱਖਣਾ ਹੋਵੇ ਤੇ ਇਹ ਸਾਰਾ ਦਾ ਨਾਲ ਫ੍ਰੀ ਹੈ ਇਸ ਰੇਟ ਦੇ ਉੱਤੇ ਵੀ, ਮਾਰਕੀਟ ਨਾਲੋਂ ਹਾਫ ਰੇਟ ਦੇ ਉੱਤੇ ਚੌਵੀ ਸੌ ਰੁਪਏ ਦੇ ਵਿੱਚ।
ਹਾਂ ਇਹ ਹਾਂਜੀ ਹਾਂਜੀ ਬਿਲਕੁਲ ਚੌਵੀ ਸੌ ਤੇ ਤੇ ਇਹੀ ਤੁਸੀਂ ਸਿੰਗਲ ਲੈਣਾ ਤਾਂ ਤੁਹਾਨੂੰ ਤੇਰਾਂ ਸੌ ਰੁਪਏ ਦਾ ਮਿਲੇਗਾ।
ਮਾਰਕੀਟ ਤੇ ਸਿੰਗਲ ਤਿੰਨ ਹਜ਼ਾਰ ਦਾ ਵਿਕਦਾ ਤਾਂ ਤੁਸੀਂ ਤੇਰਾਂ ਸੌ ਰੁਪਏ ਦੇ ਵਿੱਚ ਦੇ ਰਹੇ ਹੋ।
ਤੇਰਾਂ ਸੌ ਰੁਪਏ ਦਾ।
ਲਓ ਵੀ ਵੀਰੋ, ਭਾਜੀ ਹੁਣਾਂ ਨੇ ਮਤਲਬ ਫਾਇਦੇ ਤੁਹਾਡੇ ਹਰੇਕ ਪਾਸੇ ਆ।
ਤੇ
ਤੁਸੀਂ ਕਰਨਾ ਕਿ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਭਾਜੀ ਹੁਣਾਂ ਕੋਲ ਆਓ, ਕਿਉਂਕਿ ਇਹੋ ਜਿਹੇ ਦੁਕਾਨਦਾਰ ਅਸੀਂ ਤੁਹਾਡੇ ਲਈ ਲੱਭ ਕੇ ਲੈ ਕੇ ਆਉਂਦੇ ਜਿਹੜੇ ਤੁਹਾਡੇ ਪੈਸੇ ਨੂੰ ਬਚਾਵੇ। ਜਿੱਥੇ ਤੁਹਾਡਾ ਇੱਕ ਬਾਥਰੂਮ ਤਿਆਰ ਹੋਣਾ, ਉੱਥੇ ਭਾਜੀ ਤਿੰਨ ਬਾਥਰੂਮ ਤਿਆਰ ਕਰਕੇ ਦਊਗੇ ਤੁਹਾਨੂੰ ਸੇਮ ਪ੍ਰਾਈਸ ਦੇ ਉੱਤੇ, ਤੇ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਜਿਹੜੀ ਇੰਗਲਿਸ਼ ਸੀਟ ਭਾਜੀ ਟਾਇਲਟ ਸਟਾਰਟਿੰਗ ਕਿੰਨੇ ਤੋਂ ਆਪਣੇ ਕੋਲ ਹੋ ਜਾਂਦੀ ਭਾਜੀ?
ਆਪਣੇ ਕੋਲੇ ਜਿਵੇਂ ਇੰਗਲਿਸ਼ ਸੀਟ ਪਲੱਸ ਟੈਂਕੀ ਪਲੱਸ ਉਹਦਾ ਕਵਰ ਸਾਰਾ ਅਸੀਂ, ਹਾਂ ਕੰਪਲੀਟ ਅਸੀਂ ਗਿਆਰਾਂ ਸੌ ਰੁਪਏ ਦਾ।
ਮਤਲਬ ਕੰਪਲੀਟ ਗਿਆਰਾਂ ਸੌ ਰੁਪਏ ਦੇ ਵਿੱਚ ਇੰਗਲਿਸ਼ ਸੀਟ ਕੰਪਲੀਟ ਭਾਜੀ, ਜਿਹੜੀ ਮਾਰਕੀਟ ਦੇ ਪੱਚੀ ਸੌ, ਮਤਲਬ ਸਟਾਰਟਿੰਗ ਰੇਟ ਹੀ ਪੱਚੀ ਸੌ ਰੱਖਿਆ ਹੈ ਲੋਕਾਂ ਨੇ, ਉਹ ਗਿਆਰਾਂ ਸੌ ਤੋਂ ਸਟਾਰਟਿੰਗ ਆ ਆਪਣੀ।
ਬਿਲਕੁਲ ਇੰਗਲਿਸ਼ ਇੰਗਲਿਸ਼ ਗਿਆਰਾਂ ਸੌ ਰੁਪਏ ਚ ਜਿਵੇਂ ਉਹਦੇ ਨਾਲ ਹੀ ਫਲੈਸ਼ ਟੈਂਕੀ ਵੀ ਮਿਲ ਜਾਏਗੀ, ਸੀਟ ਕਵਰ ਤੇ ਨਹੀਂ ਵੀ ਕੁਆਂਟੀਟੀ ਤੁਸੀਂ ਆਪ ਦੇਖ ਸਕਦੇ ਹੋ।
ਹਾਂ ਵੀ ਹਰੇਕ ਪਾਸੇ ਕੁਆਂਟੀਟੀ ਮਿਲੂਗੀ ਭਾਜੀ ਉਹਨਾਂ ਦੇ।
ਹਾਂ ਵੀ ਕੁਆਂਟੀਟੀ।
ਅਸੀਂ ਸਟੋਰ ਇੱਧਰਲੇ 'ਚ ਵੀ ਆਏ ਆ, ਸਾਹਮਣੇ ਵੀ ਗਏ ਆ, ਫਿਰ ਮਲਟੀ ਸਟੋਰੀ ਸਟੋਰ ਸੀਗਾ, ਉਹਦੇ ਵਿੱਚ ਵੀ ਕੁਆਂਟੀਟੀ ਪੂਰੀ ਭਰੀ ਹੋਈ ਆ। ਬਸ ਇਹ ਕਰਨਾ ਤੁਸੀਂ ਇਹੀ ਆ, ਵੀਡੀਓ ਨੂੰ ਸ਼ੇਅਰ ਕਰਨਾ ਤੇ ਭਾਜੀ ਹੁਣਾਂ ਕੋਲ ਪਹੁੰਚੋ। ਪੈਸੇ ਦੇ ਵਿੱਚ ਭਾਜੀ ਹੁਣ ਪੂਰਾ ਤੁਹਾਡਾ ਫਾਇਦਾ ਕਰਨਗੇ। ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ ਜੀ। ਮੈਂ ਹਾਂ ਤੁਹਾਡਾ ਆਪਣਾ ਲਖਨਪਾਲ, ਧੰਨਵਾਦ।